ਪੰਜਾਬ ਸਰਕਾਰ ਦੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਵਾਰਡ ਡਿਫੈਂਸ ਕਮੇਟੀਆਂ ਦੀਆਂ ਮੀਟਿੰਗਾਂ ਲਗਾਤਾਰ ਲੜੀਵਾਰ ਦੀਕਸ਼ਿਤ ਧਵਨ, ਜ਼ਿਲ੍ਹਾ ਪ੍ਰਧਾਨ ਨਸ਼ਾ ਮੁਕਤੀ ਮੋਰਚਾ ਅੰਮ੍ਰਿਤਸਰ ਸ਼ਹਿਰੀ ਦੀ ਅਗਵਾਈ ਹੇਠ ਅੰਮ੍ਰਿਤਸਰ ਸ਼ਹਿਰ ਵਿੱਚ ਚੱਲ ਰਹੀਆਂ ਹਨ। ਇਸੇ ਲੜੀ ਤਹਿਤ ਇੱਕ ਅਹਿਮ ਮੀਟਿੰਗ ਹਲਕਾ ਪੱਛਮੀ ਦੇ ਵਾਰਡ ਨੰਬਰ ਦੋ ਵਿੱਚ ਹੋਈ। ਇਸ ਮੀਟਿੰਗ ਵਿੱਚ ਵਾਰਡ ਪੱਧਰ ਵਿੱਚ ਵਾਰਡ ਡਿਫੈਂਸ ਕਮੇਟੀ ਮੈਂਬਰ ਬਣਾਏ ਗਏ। ਇਸ ਮੀਟਿੰਗ ਵਿੱਚ ਮੁੱਖ ਤੌਰ ਤੇ Honey Nahar, ਜ਼ਿਲ੍ਹਾ ਵਾਈਸ ਕੋਆਰਡੀਨੇਟਰ ਅੰਮ੍ਰਿਤਸਰ ਸ਼ਹਿਰੀ, ਮੀਟਿੰਗ ਵਿੱਚ ਸ਼ਾਮਲ ਹੋਏ ਅਤੇ ਉਹਨਾਂ ਨੇ ਨੌਜਵਾਨਾਂ ਨੂੰ ਸੰਬੋਧਨ ਕਰਦਿਆਂ ਹੋਇਆਂ ਆਖਿਆ ਕਿ ਨੌਜਵਾਨ ਪੀੜ੍ਹੀ ਨੂੰ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਹੈ। ਉਹਨਾਂ ਨੇ ਆਖਿਆ ਕਿ ਪਹਿਲੀ ਸਰਕਾਰ ਹੈ ਜੋ ਨਸ਼ਿਆਂ ਦੇ ਖਿਲਾਫ ਚੱਲ ਰਹੀ ਹੈ। ਉਹਨਾਂ ਨੇ ਆਖਿਆ ਕਿ ਪੰਜਾਬ ਵਿੱਚ ਪਹਿਲਾਂ ਜਿੰਨੀਆਂ ਵੀ ਸਰਕਾਰਾਂ ਸਨ, ਕਿਸੇ ਨੇ ਵੀ ਇਸ ਪਾਸੇ ਨਹੀਂ ਸੋਚਿਆ। ਉਹਨਾਂ ਆਖਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ ਅਤੇ ਜਿਹੜੇ ਲੋਕ ਨਸ਼ੇ ਦਾ ਕਾਰੋਬਾਰ ਕਰਦੇ ਆ, ਉਹਨਾਂ ਦੇ ਖਿਲਾਫ ਮਾਮਲੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਵੀ ਭੇਜਿਆ ਜਾ ਰਿਹਾ ਅਤੇ ਉਹਨਾਂ ਨੇ ਆਖਿਆ ਕਿ ਜਿਹੜੇ ਨੌਜਵਾਨ ਇਸ ਬਿਮਾਰੀ ਵਿੱਚ ਫਸ ਗਏ ਹਨ, ਉਹਨਾਂ ਦਾ ਇਲਾਜ ਵੀ ਕੀਤਾ ਜਾ ਰਿਹਾ। ਇਸ ਮੌਕੇ ਮੀਟਿੰਗ ਵਿੱਚ ਉਚੇਚੇ ਤੌਰ ਤੇ ਕੌਂਸਲਰ ਅਮਰਜੀਤ ਵੀ ਸ਼ਾਮਲ ਹੋਏ ਅਤੇ ਉਹਨਾਂ ਨੇ ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਚਲਾਈ ਗਈ ਮੁਹਿੰਮ ਵਿੱਚ ਨੌਜਵਾਨਾਂ ਨੂੰ ਵੱਧ ਤੋਂ ਵੱਧ ਹਿੱਸਾ ਲੈਣਾ ਚਾਹੀਦਾ ਅਤੇ ਜਿਹੜਾ ਵੀ ਉਹਨਾਂ ਦੇ ਲਾਗੇ ਛਾਗੇ ਕੋਈ ਨਸ਼ਾ ਵੇਚਦਾ, ਉਸ ਦੀ ਪੁਲਿਸ ਨੂੰ ਸੂਚਨਾ ਦੇਣੀ ਚਾਹੀਦੀ ਹੈ। ਇਸ ਮੌਕੇ ਪੁਲਿਸ ਅਧਿਕਾਰੀ ਮੌਕੇ ਤੇ ਪੁੱਜੇ ਅਤੇ ਉਹਨਾਂ ਨੇ ਆਖਿਆ ਕਿ ਜੋ ਵੀ ਪੁਲਿਸ ਨੂੰ ਸੂਚਨਾ ਦੇਵੇਗਾ, ਉਸ ਦਾ ਨਾਮ ਗੁਪਤ ਵੀ ਰੱਖਿਆ ਜਾਏਗਾ। ਮੀਟਿੰਗ ਵਿੱਚ ਦਵੇਸ਼ ਕੁਮਾਰ, ਬਲਾਕ ਇੰਚਾਰਜ ਨਸ਼ਾ ਮੁਕਤੀ ਮੋਰਚਾ, ਜਨਕ ਰਾਜ ਗੁਮਟਾਲਾ, ਬਲਾਕ ਪ੍ਰਧਾਨ ਵਾਰਡ ਨੰਬਰ ਇੱਕ ਅਤੇ ਵਾਰਡ ਨੰਬਰ ਦੋ, ਤਰਸੇਮ ਸਿੰਘ ਕਲਿਆਣ, ਐਸਸੀ ਵਿੰਗ ਹਲਕਾ ਕੋਆਰਡੀਨੇਟਰ, ਕੁੱਕੂ ਪ੍ਰਧਾਨ, ਬਲਜਿੰਦਰ ਸਿੰਘ ਫਰਨੀਚਰ, ਅਮਿਤ ਕੁਮਾਰ ਗੁਮਟਾਲਾ, ਗੁਰਪ੍ਰੀਤ ਸਿੰਘ, ਗੁਰਦੇਵ ਸਿੰਘ ਅਤੇ ਕਈ ਹੋਰ ਪ੍ਰਸ਼ਾਸਨਿਕ ਅਧਿਕਾਰੀ ਵੀ ਇਸ ਮੌਕੇ ਹਾਜ਼ਰ ਸਨ।
ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਉਹਦੇ 'ਚ ਮੇਰਾ ਨਾਂ Honey Nahar ਹੈ, ਨਸ਼ਾ ਮੁਕਤੀ ਮੋਰਚਾ ਜ਼ਿਲ੍ਹਾ ਵੋਇਸ ਇੰਚਾਰਜ। ਜੋ ਹਰ ਵਾਰਡ ਦੇ ਵਿੱਚ ਅੰਮ੍ਰਿਤਸਰ ਵਿਲੇਜ ਡਿਫੈਂਸ ਕਮੇਟੀ ਸਰਕਾਰ ਵੱਲੋਂ ਬਣ ਰਹੀ ਹੈ, ਜੋ ਨਸ਼ਿਆਂ ਨੂੰ ਠੱਲ੍ਹ ਪਾਉਣ ਦੇ ਲਈ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਦੀ ਹੈਲਪ ਦੇ ਹੈਲਪ ਦੇ ਲਈ ਉਹ ਕਮੇਟੀਆਂ ਦਾ ਗਠਨ ਕੀਤਾ ਜਾ ਰਿਹਾ। ਉਹੀ ਕਮੇਟੀ ਦੀ ਸਿਲੈਕਸ਼ਨ ਦੀ ਅੱਜ ਮੀਟਿੰਗ ਸੀਗੀ। ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਆ ਕਿ ਵੇਖੋ, ਸਰਕਾਰ ਪਿਛਲੀਆਂ ਸਰਕਾਰਾਂ ਵੀ ਆਈਆਂ, ਕਿਸੇ ਨੇ ਧਿਆਨ ਨਹੀਂ ਦਿੱਤਾ। ਇਹ ਆਪਣੀ ਸਰਕਾਰ ਜਿਹੜੀ ਆ, ਪੰਜਾਬ ਸਰਕਾਰ, ਸੀਐਮ ਮਾਨ ਸਾਹਿਬ ਨੇ, ਧੰਨਵਾਦ ਕਰਦੇ ਆ ਜੋ ਨੌਜਵਾਨਾਂ ਦੇ ਚਿੰਤਾ ਉਹਨਾਂ ਨੂੰ। ਨੌਜਵਾਨਾਂ ਨੂੰ ਇਹੀ ਆ ਕਿ ਉਹ ਨਸ਼ਾ ਛੱਡਣ ਤੇ ਜਿਹਨੇ ਇਲਾਕਿਆਂ ਦੇ ਵਿੱਚ ਨਸ਼ਾ ਹੈਗਾ, ਉਹਨਾਂ ਨੂੰ ਛਡਾਉਣ ਦੇ ਵਿੱਚ ਵੀ ਹੈਲਪ ਕਰਨ ਵੱਧ ਚੜ੍ਹ ਕੇ। ਹੋਰ ਵਾਰਡਾਂ, ਸਾਰੀਆਂ ਵਾਰਡਾਂ ਪੰਚਾਇਤਾਂ ਦੇ ਵਿੱਚ ਵਾਰਡ ਡਿਫੈਂਸ ਕਮੇਟੀ ਦੀ ਚੋਣ ਹੋਣੀ ਆ, ਵੱਧ ਚੜ੍ਹ ਕੇ ਹਿੱਸਾ ਲੈਣ। ਇਹ ਵਾਰਡ ਨੰਬਰ ਦੋ ਆ।
ਚਾਲੀ ਤੋਂ ਪੰਜਾਹ ਪਲ- ਤੋਂ ਪਲੱਸ ਹੀ ਆ ਬੰਦੇ ਜਿਨ੍ਹਾਂ ਨੇ ਪਾਰਟਿਸਪੇਟ ਕੀਤਾ, ਅੱਜ ਮੀਟਿੰਗ ਦੇ ਵਿੱਚ ਅਟੈਂਡ ਹੋਏ ਨੇ।
ਮੈਂ ਆਮ ਆਦਮੀ ਪਾਰਟੀ ਦਾ ਸਰ- ਸਰਕਾਰ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਨਸ਼ਿਆਂ ਦੇ ਖਿਲਾਫ ਜੋ ਯੁੱਧ ਨਸ਼ਾ ਵਿਰੁੱਧ ਛੇੜਿਆ ਆ, ਮੁਹਿੰਮ ਛੇੜੀ ਹੋਈ ਆ। ਉਹਦੇ ਵਿੱਚ ਅੱਜ ਵਾਰਡ ਨੰਬਰ ਦੋ ਤੋਂ ਮੈਂ ਕੌਂਸਲਰ ਅਮਰਜੀਤ ਸਿੰਘ ਵੱਲੋਂ ਮੀਟਿੰਗ ਰਖਾਈ ਗਈ। ਮੈਂ ਆਪਣੇ ਵੱਲੋਂ ਜੋ ਡਿਫੈਂਸ ਕਮੇਟੀ ਬਣਾਈ ਜਾਊਗੀ ਆਪਣੇ ਅ, ਵਾਰਡ ਦੀ, ਉਹਦੇ ਬਾਰੇ ਮੀਟਿੰਗ ਕੀਤੀ ਗਈ। ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜਿਹੜੇ ਜਿਹੜੇ ਆਪਣੇ ਨਸ਼ੇ ਕਰਦੇ ਪਏ ਨੇ, ਉਹਨਾਂ ਨੂੰ ਸਰਕਾਰ ਫ੍ਰੀ ਉਹਨਾਂ ਦਾ ਇਲਾਜ ਕਰ ਰਹੀ ਹੈ, ਉਹ ਤੇ ਇੱਕ ਰੋਗੀ ਹੈਗੇ ਨੇ, ਤੇ ਜਿਹੜਾ ਵੀ ਇੱਥੇ ਨਸ਼ਾ ਵੇਚਦਾ ਸਾਡੇ ਤੇ ਇਲਾਕੇ 'ਚ, ਉਹਨੂੰ ਹੀ ਤਾੜਨਾ ਕਰ ਦਿੱਤੀ ਆ ਵੀ ਜਾਂ ਤੇ ਤੂੰ ਇੱਥੋਂ ਚੱਲ ਜਾ, ਭੱਜ ਜਾ, ਨਹੀਂ ਤੈਨੂੰ ਫੜ ਕੇ ਅਸੀਂ ਪੁਲਿਸ ਦੇ ਹਵਾਲੇ ਕਰ ਦਾਂਗੇ। ਸਾਡੇ ਇੱਥੇ ਗੜ੍ਹ ਮੰਨਿਆ ਜਾਂਦਾ ਇਹ ਗੁਮਟਾਲਾ, ਜਿਹੜਾ ਕਿ ਬਿਲਕੁਲ ਗਵਰਨਮੈਂਟ ਨੇ ਬਹੁਤ ਸਖਤ ਕਦਮ ਸਰ ਪੰਜਾਬ ਸਰਕਾਰ ਵੱਲੋਂ ਔਰ ਪੁਲਿਸ ਵੱਲੋਂ ਚਲਾਈ ਗਈ ਮੁਹਿੰਮ, ਤੇ ਇਹਦੇ ਵਿੱਚ ਲਗਭਗ ਸੌ ਅੱਜ ਮੇਰੀ ਵਾਰਡ ਤੋਂ ਲਗਭਗ ਅੱਸੀ ਨੱਬੇ ਪਰਸੈਂਟ ਸਫਾਇਆ ਹੋ ਚੁੱਕਾ ਨਸ਼ੇ ਵੇਚਣ ਵਾਲਿਆਂ ਦਾ। ਮੈਂ ਇਹ ਤੋਂ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਇਹ ਮੁਹਿੰਮ ਚਲਾਈ।
ਹਾਂਜੀ ਹਾਂਜੀ ਅੱਜ ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ਿਆਂ ਦੇ ਵਿਰੁੱਧ ਛੇੜਿਆ ਹੋਇਆ ਹੈ, ਉਹਦੇ ਪ੍ਰਤੀ ਅੱਜ ਜਿਹੜੀ ਗਿਆਰਾਂ ਮੈਂਬਰੀ ਕਮੇਟੀਆਂ ਬਣਾਈ ਜਾ ਰਹੀਆਂ ਨੇ, ਉਸ ਸੰਬੰਧੀ ਅੱਜ ਵਾਰਡ ਨੰਬਰ ਦੋ ਪਿੰਡ ਮਾਲਾਂਵਾਲੀ ਵਿਖੇ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਸਾਰੇ ਹੀ ਮਤਲਬ ਮੋਹਤਬਰ ਵਿਅਕਤੀ ਜੋ ਕਿ ਹਾਜ਼ਰ ਹੋਏ ਹਨ। ਜਿਸ ਸੰਬੰਧੀ ਅਸੀਂ ਵੀ ਪ੍ਰਸ਼ਾਸਨ ਵੱਲੋਂ ਹਾਜ਼ਰ ਹੋਏ ਹਾਂ। ਇਸ ਸੰਬੰਧੀ ਕਮੇਟੀ ਜੋ ਬਣਾ ਕੇ, ਜੋ ਵੀ ਕਮੇਟੀ ਦੇ ਵਿੱਚ ਧਿਆਨ ਦੇ ਵਿੱਚ ਗੱਲਾਂ ਆਉਣਗੀਆਂ, ਸਾਡੇ ਅ, ਸਾਡੇ ਨਾਲ ਉਹ ਜੋ ਵੀ ਮੀਟਿੰਗਾਂ ਕਰਨਗੇ, ਮੀਟਿੰਗਾਂ ਦੇ ਨਾਲ ਅਸੀਂ ਉਹਨਾਂ ਦੇ ਨਾਲ ਸਹਿਯੋਗ ਕਰਾਂਗੇ। ਪਹਿਲੇ ਵੀ ਜੋ ਸਹਿਯੋਗ ਕੀਤਾ ਜਾ ਰਿਹਾ ਵਾ, ਉਸ ਤੋਂ ਇਲਾਵਾ ਜੋ ਵੀ ਜਾਂ ਦਿ- ਅ, ਦਿਸ਼ਾ ਨਿਰਦੇਸ਼ ਸੀਨੀਅਰ ਅਫਸਰ ਵੱਲੋਂ ਆਉਣਗੇ ਜਾਂ ਕਮੇਟੀਆਂ ਆਪਣੇ ਨਸ਼ੇ ਪ੍ਰਤੀ ਜੋ ਵੀ ਮਹੱਲਾਦਾਰੀ ਤੌਰ ਤੇ ਕਰਨਗੀਆਂ, ਅਸੀਂ ਕਿਤੇ ਕਿਸੇ ਵੀ ਕਿਸਮ ਦੀ ਕਿਤੇ ਵੀ ਦਿੱਕਤ ਆਊਗੀ, ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜੇ ਇਹਨਾਂ ਨਾਲ। ਪਹਿਲੇ ਵੀ ਅਸੀਂ ਕੰਮ ਕਰ ਰਹੇ ਹਾਂ ਤੇ ਅਗਾਂਹ ਵੀ ਕਰਦੇ ਰਵਾਂਗੇ। ਅਗਰ ਪਬਲਿਕ ਨੂੰ ਕਿਸੇ ਕਿਸਮ ਦੀ ਪ੍ਰੋਬਲਮ ਦੇ ਸਾਡੇ ਨਾਲ ਸੰਪਰਕ ਕਰ ਸਕਦੇ ਨੇ ਤੇ ਅਸੀਂ ਉਸੇ ਵੇਲੇ ਹਾਜ਼ਰ ਹੋਵਾਂਗੇ।